24 ਨਵੰਬਰ ਸਾਲ 2025, ਉਹ ਕਾਲਾ ਦਿਨ ਜਦੋਂ ਫਿਲਮ ਇੰਡਸਟਰੀ ਦੇ ਇੱਕ ਯੁੱਗ ਦਾ ਅੰਤ ਹੋ ਗਿਆ ਤੇ ਮਹਾਨ ਐਕਟਰ ਧਰਮੇਂਦਰ ਦੀ ਮੌਤ ਹੋ ਗਈ। ਧਰਮੇਂਦਰ ਨੇ ਪੰਜਾਬ ਦੇ ਇੱਕ ਨਿੱਕੇ ਜਿਹੇ ਪਿੰਡ 'ਚੋਂ ਉੱਠ ਕੇ ਬਾਲੀਵੁੱਡ ਦੇ ਵਿੱਚ ਆਪਣੀ ਇੱਕ ਵੱਖਰੀ ਪਹਿਚਾਣ ਬਣਾਈ ਸੀ। ਇਹਨਾਂ ਨੇ ਫਿਲਮਾਂ ਵਾਲੇ ਪਾਸੇ ਆਉਣ ਲਈ ਮਿਹਨਤ ਵੀ ਬਹੁਤ ਕੀਤੀ ਸੀ। ਇਸੇ ਕਰਕੇ ਅੱਜ ਲੱਖਾਂ ਲੋਕਾਂ ਦੀਆਂ ਅੱਖਾਂ ਉਹਨਾਂ ਦੇ ਦੇਹਾਂਤ ਤੋਂ ਬਾਅਦ ਗਿੱਲੀਆਂ ਹੋਈਆਂ।
दोस्तों, ज़िंदगी बहुत खूबसूरत है और इसकी खूबसूरती को बनाए रखने के लिए सेहत का अच्छा होना बहुत ज़रूरी है। सेहत है तो सब कुछ आप एंजॉय कर सकते हैं। तो मैं आपसे आज एक मैसेज दे रहा हूँ, हमेशा देता आ रहा हूँ कि सेहत का ख्याल रखिए और नेक बनिए। Love you all.
ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਇਹਨਾਂ ਦੇ ਜਨਮ ਬਾਰੇ, ਇਹਨਾਂ ਦੇ ਪਹਿਲੇ ਵਿਆਹ ਬਾਰੇ ਤੇ ਉਸ ਤੋਂ ਬਾਅਦ ਇਹਨਾਂ ਦੇ ਦੂਜੇ ਵਿਆਹ ਬਾਰੇ, ਇਹਨਾਂ ਦੇ ਫਿਲਮੀ ਕੈਰੀਅਰ ਬਾਰੇ, ਇਹਨਾਂ ਦੇ ਰਾਜਨੀਤਿਕ ਕੈਰੀਅਰ ਬਾਰੇ ਤੇ ਇਹਨਾਂ ਦੀ ਮੌਤ ਦੇ ਅਸਲ ਕਾਰਨ ਬਾਰੇ। ਸੋ ਸਭ ਤੋਂ ਪਹਿਲਾਂ ਧਰਮੇਂਦਰ ਦਾ ਜਨਮ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਨਸਰਾਲੀ ਦੇ ਵਿੱਚ ਹੋਇਆ, ਪਰ ਇਹਨਾਂ ਦਾ ਜੱਦੀ ਪਿੰਡ ਡਾਂਗੂ ਪੱਖੋਵਾਲ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਪੈਂਦਾ ਹੈ। ਤੁਹਾਨੂੰ ਦੱਸ ਦਈਏ ਕਿ ਧਰਮੇਂਦਰ ਜੀ ਦਾ ਜਨਮ ਇੱਕ ਜੱਟ ਸਿੱਖ ਪਰਿਵਾਰ ਦੇ ਵਿੱਚ ਹੋਇਆ ਸੀ। ਇਹਨਾਂ ਦੀ ਜਨਮ ਤਰੀਕ 8 ਦਸੰਬਰ 1935 ਦੀ ਸੀ ਤੇ 24 ਨਵੰਬਰ ਸਾਲ 2025 ਨੂੰ ਇਹਨਾਂ ਦੀ ਮੌਤ ਹੋਈ। ਸੋ 90 ਸਾਲ ਦੀ ਉਮਰ ਦੇ ਵਿੱਚ ਇਹਨਾਂ ਨੇ ਆਪਣੀ ਜ਼ਿੰਦਗੀ ਦੇ ਆਖਰੀ ਸਾਹ ਲਏ। ਇਹਨਾਂ ਦੇ ਪਿਤਾ ਦਾ ਨਾਂ ਸਰਦਾਰ ਕੇਵਲ ਕਿਸ਼ਨ ਸਿੰਘ ਦਿਓਲ ਤੇ ਮਾਤਾ ਜੀ ਦਾ ਨਾਂ ਸਤਵੰਤ ਕੌਰ ਸੀ। ਇਹਨਾਂ ਦੇ ਪਿਤਾ ਜੀ ਸਕੂਲ ਟੀਚਰ ਸੀ। ਘਰਦਿਆਂ ਨੇ ਇਹਨਾਂ ਦਾ ਅਸਲ ਨਾਂ ਰੱਖਿਆ ਧਰਮਿੰਦਰ ਸਿੰਘ ਦਿਓਲ, ਪਰ ਬਾਲੀਵੁੱਡ ਫਿਲਮ ਇੰਡਸਟਰੀ ਦੇ ਵਿੱਚ ਇਹ ਧਰਮਿੰਦਰ ਦੇ ਨਾਂ ਨਾਲ ਮਸ਼ਹੂਰ ਹੋਏ ਸੀ। ਤੁਹਾਨੂੰ ਦੱਸ ਦਈਏ ਕਿ ਧਰਮਿੰਦਰ ਜੀ ਦੇ ਸਰੀਰ ਦੀ ਲੰਬਾਈ 5 ਫੁੱਟ 8 ਇੰਚ ਦੇ ਲਗਭਗ ਸੀ। ਬਚਪਨ ਤੋਂ ਹੀ ਇਹਨਾਂ ਨੂੰ ਐਕਟਿੰਗ ਕਰਨ ਦਾ ਕਾਫੀ ਸ਼ੌਂਕ ਰਿਹਾ। ਨਾਲ ਹੀ ਇਹਨਾਂ ਦਾ ਬਚਪਨ ਤੋਂ ਹੀ ਸੁਪਨਾ ਇਹ ਵੀ ਸੀ ਕਿ ਇਹ ਇੱਕ ਵਧੀਆ ਐਕਟਰ ਬਣਨ। ਗੁਰੂ ਦੱਤ ਤੇ ਦਲੀਪ ਕੁਮਾਰ ਦੇ ਇਹ ਕੱਟੜ ਫੈਨ ਸੀ। ਜੇ ਇਹਨਾਂ ਦੀ ਪੜ੍ਹਾਈ ਦੀ ਗੱਲ ਕਰੀਏ ਤਾਂ ਇਹਨਾਂ ਨੇ government senior secondary school Laldo Kalan ਤੋਂ ਆਪਣੀ ਸਕੂਲ ਦੀ ਪੜ੍ਹਾਈ ਪੂਰੀ ਕੀਤੀ। ਸਾਲ 1952 ਦੇ ਵਿੱਚ ਇਹਨਾਂ ਨੇ 10ਵੀਂ ਦੀ ਪੜ੍ਹਾਈ ਪੂਰੀ ਕੀਤੀ ਸੀ। ਤੁਹਾਨੂੰ ਦੱਸ ਦਈਏ ਕਿ ਪੰਜਾਬੀ ਐਕਟਰ ਵਰਿੰਦਰ ਇਹਨਾਂ ਦੀ ਭੂਆ ਦਾ ਮੁੰਡਾ ਸੀ। ਧਰਮਿੰਦਰ ਨੇ ਫਿਲਮ ਫੇਅਰ ਮੈਗਜ਼ੀਨ ਵੱਲੋਂ ਕਰਵਾਏ ਗਏ ਮੁਕਾਬਲੇ ਨੂੰ ਜਿੱਤਿਆ। ਸਾਲ 1950 ਤੋਂ ਬਾਅਦ ਇਹ ਆਪਣੇ ਫਿਲਮਾਂ ਦੇ ਸ਼ੌਂਕ ਨੂੰ ਪੂਰਾ ਕਰਨ ਲਈ ਬੰਬੇ ਚਲੇ ਗਏ। ਉੱਥੇ ਉਹਨਾਂ ਨੇ ਇੱਕ ਡਰਿਲਿੰਗ ਕੰਪਨੀ ਦੇ ਵਿੱਚ ਨੌਕਰੀ ਵੀ ਕੀਤੀ, ਪਰ ਉਸ ਵੇਲੇ ਉਹਨਾਂ ਨੂੰ ਫਿਲਮਾਂ ਦੇ ਵਿੱਚ ਕੰਮ ਨਹੀਂ ਮਿਲਿਆ ਤੇ ਉਹ ਵਾਪਸ ਪੰਜਾਬ ਆ ਗਏ। ਉਸ ਤੋਂ ਬਾਅਦ ਉਹਨਾਂ ਨੇ ਇੱਕ ਅਖਬਾਰ ਦੇ ਵਿੱਚ ਨਵੇਂ ਕਲਾਕਾਰਾਂ ਦੀ ਖੋਜ ਨਾਲ ਸੰਬੰਧਿਤ ਵਿਗਿਆਪਨ ਵੇਖਿਆ, ਜਿਸ ਤੋਂ ਬਾਅਦ ਇਹ ਫੇਰ ਮੁੰਬਈ ਚਲੇ ਗਏ। ਉੱਥੇ ਜਾ ਕੇ ਉਹ ਉਸ ਨਵੇਂ ਕਲਾਕਾਰ ਚੁਣਨ ਦੇ ਮੁਕਾਬਲੇ 'ਚ ਦੂਜੇ ਸਥਾਨ 'ਤੇ ਰਹੇ, ਪਰ ਫੇਰ ਵੀ ਉਹਨਾਂ ਨੂੰ ਫਿਲਮਾਂ ਦੇ ਵਿੱਚ ਕੰਮ ਨਹੀਂ ਮਿਲ ਰਿਹਾ ਸੀ। ਉਹ ਫੇਰ ਤੋਂ ਪੰਜਾਬ ਵਾਪਸ ਜਾਣਾ ਚਾਹੁੰਦੇ ਸੀ, ਪਰ ਉਸ ਟਾਈਮ ਉਹਨਾਂ ਦੇ ਦੋਸਤ ਮਨੋਜ ਕੁਮਾਰ ਨੇ ਉਹਨਾਂ ਨੂੰ ਪੰਜਾਬ ਜਾਣ ਤੋਂ ਰੋਕਿਆ ਤੇ ਸਮਝਾਇਆ ਕਿ ਤੂੰ ਮਿਹਨਤ ਕਰਦਾ ਰਹਿ, ਇੱਕ ਨਾ ਇੱਕ ਦਿਨ ਤੈਨੂੰ ਕੰਮ ਜ਼ਰੂਰ ਮਿਲੇਗਾ। ਸੋ ਇੱਦਾਂ ਸਾਲ 1960 ਦੇ ਵਿੱਚ ਉਹਨਾਂ ਨੂੰ ਪਹਿਲੀ ਬਾਲੀਵੁੱਡ ਫਿਲਮ ਦੇ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ, ਜਿਸ ਦਾ ਨਾਂ ਹੈ ਦਿਲ ਵੀ ਤੇਰਾ ਹਮ ਵੀ ਤੇਰੇ। ਪਰ ਉਹਨਾਂ ਦੀ ਇਹ ਪਹਿਲੀ ਫਿਲਮ ਕੋਈ ਖਾਸ ਚੱਲ ਨਾ ਸਕੀ। ਉਸ ਤੋਂ ਬਾਅਦ ਉਹਨਾਂ ਨੇ ਸਾਲ 1961 ਦੇ ਵਿੱਚ ਸ਼ੋਲਾ ਔਰ ਸ਼ਬਨਮ ਫਿਲਮ ਦੇ ਵਿੱਚ ਕੰਮ ਕੀਤਾ, ਜੋ ਕਿ ਸੁਪਰ ਡੁਪਰ ਹਿੱਟ ਰਹੀ। ਫਿਰ ਇਹਨਾਂ ਨੇ ਪਿੱਛੇ ਮੁੜ ਕੇ ਨਹੀਂ ਵੇਖਿਆ, ਇੱਕ ਤੋਂ ਬਾਅਦ ਇੱਕ ਸੁਪਰ ਹਿੱਟ ਫਿਲਮਾਂ 'ਚ ਕੰਮ ਕਰਦੇ ਚਲੇ ਗਏ।
ਉਸ ਤੋਂ ਬਾਅਦ ਇਹਨਾਂ ਦੀਆਂ ਅਨਪੜ੍ਹ ਤੇ ਬੰਦਨੀ ਜਿਹੀਆਂ ਫਿਲਮਾਂ ਸੁਪਰ ਡੁਪਰ ਹਿੱਟ ਰਹੀਆਂ। ਸਾਲ 1970 'ਚ ਧਰਮੇਂਦਰ ਨੇ ਲਗਾਤਾਰ ਕਈ ਸੁਪਰ ਹਿੱਟ ਫਿਲਮਾਂ 'ਚ ਕੰਮ ਕੀਤਾ। ਉਹਨਾਂ ਦਿਨਾਂ 'ਚ ਧਰਮੇਂਦਰ ਤੇ ਹੇਮਾ ਮਾਲਿਨੀ ਦੀ ਜੋੜੀ ਨੂੰ ਲੋਕਾਂ ਦੁਆਰਾ ਕਾਫੀ ਪਸੰਦ ਕੀਤਾ ਗਿਆ। ਜੇ ਇਹਨਾਂ ਦੀਆਂ ਕੁਝ ਹੋਰ ਫਿਲਮਾਂ ਦੀ ਗੱਲ ਕਰੀਏ ਤਾਂ ਇਹਨਾਂ ਨੇ ਕਾਜਲ, ਚੰਦ ਔਰ ਸੂਰਜ, ਮਮਤਾ, ਦੇਵਰ, ਪਰੀ, ਘਰ ਕਾ ਚਿਰਾਗ, ਸ਼ਿਕਾਰ, ਇੱਜ਼ਤ, ਯਕੀਨ, ਸ਼ੋਲੇ, ਪਿਆਰ ਹੀ ਪਿਆਰ ਤੇ ਸ਼ਰਾਫਤ ਜਿਹੀਆਂ ਫਿਲਮਾਂ ਤੋਂ ਬਿਨਾਂ ਹੋਰ ਵੀ ਕਈ ਫਿਲਮਾਂ ਦੇ ਵਿੱਚ ਇਹਨਾਂ ਨੇ ਕੰਮ ਕੀਤਾ। ਤੁਹਾਨੂੰ ਦੱਸ ਦਈਏ ਕਿ ਧਰਮੇਂਦਰ ਤਕਰੀਬਨ 300 ਦੇ ਲਗਭਗ ਫਿਲਮਾਂ ਦੇ ਵਿੱਚ ਕੰਮ ਕਰ ਚੁੱਕੇ ਸੀ। ਇਸ ਤੋਂ ਬਿਨਾਂ ਇਹ ਸਾਲ 2011 ਦੇ ਵਿੱਚ reality show India's Got Talent ਦੇ ਜੱਜ ਵੀ ਬਣੇ। ਸਾਲ 1983 ਦੇ ਵਿੱਚ ਇਹਨਾਂ ਨੇ ਇੱਕ ਪ੍ਰੋਡਕਸ਼ਨ ਕੰਪਨੀ ਲਾਂਚ ਕੀਤੀ, ਜਿਸ ਦਾ ਨਾਂ ਇਹਨਾਂ ਨੇ ਵਿਜੇਤਾ ਫਿਲਮਜ਼ ਰੱਖਿਆ। ਇਸ ਕੰਪਨੀ ਰਾਹੀਂ ਇਹਨਾਂ ਨੇ ਘਾਇਲ, ਬਰਸਾਤ ਜਿਹੀਆਂ ਫਿਲਮਾਂ ਰਿਲੀਜ਼ ਕੀਤੀਆਂ। ਇਸ ਤੋਂ ਬਾਅਦ ਇਹਨਾਂ ਨੇ ਕਈ ਪੁਰਸਕਾਰ ਵੀ ਜਿੱਤੇ, ਜਿੱਦਾਂ ਕਿ ਇਹਨਾਂ ਨੂੰ ਦੁਨੀਆ ਦਾ ਸਭ ਤੋਂ ਸੋਹਣਾ ਬੰਦਾ ਚੁਣਿਆ ਗਿਆ ਸੀ। ਇਹਨਾਂ ਨੂੰ ਵਿਸ਼ਵ ਲੋਹ ਪੁਰਸ਼ ਪੁਰਸਕਾਰ ਵੀ ਮਿਲਿਆ। ਸਾਲ 2012 'ਚ ਇਹਨਾਂ ਨੂੰ ਪਦਮ ਭੂਸ਼ਣ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ। ਸਾਲ 2011 'ਚ ਇਹਨਾਂ ਨੂੰ ਫਿਲਮ ਇੰਡਸਟਰੀ 'ਚ 50 ਸਾਲ ਪੂਰੇ ਹੋਣ ਕਰਕੇ ਸਲਾਮ ਮਹਾਰਾਸ਼ਟਰ ਪੁਰਸਕਾਰ ਮਿਲਿਆ। ਸਾਲ 2007 'ਚ ਇਹਨਾਂ ਨੂੰ ਆਈਫਾ ਲਾਈਫ ਟਾਈਮ ਅਚੀਵਮੈਂਟ ਅਵਾਰਡ ਮਿਲਿਆ। ਸਾਲ 2007 ਦੇ ਵਿੱਚ ਹੀ ਇਹਨਾਂ ਨੂੰ ਇੱਕ ਪੰਜਾਬੀ ਅਖਬਾਰ ਕੌਮੀ ਏਕਤਾ ਵੱਲੋਂ ਵਿਸ਼ੇਸ਼ ਤੌਰ 'ਤੇ ਸਨਮਾਨਿਤ ਕੀਤਾ ਗਿਆ। ਹੁਣ ਜੇ ਇਹਨਾਂ ਦੇ ਵਿਆਹ ਬਾਰੇ ਗੱਲ ਕਰੀਏ ਤਾਂ ਇਹਨਾਂ ਦਾ ਪਹਿਲਾ ਵਿਆਹ ਸਾਲ 1954 ਦੇ ਵਿੱਚ 19 ਸਾਲ ਦੀ ਉਮਰ ਦੇ ਵਿੱਚ ਪਤਨੀ ਪ੍ਰਕਾਸ਼ ਕੌਰ ਨਾਲ ਹੋਇਆ, ਜਿਸ ਤੋਂ ਬਾਅਦ ਇਹਨਾਂ ਦੇ ਘਰ ਦੋ ਮੁੰਡਿਆਂ ਦਾ ਜਨਮ ਹੋਇਆ। ਇੱਕ ਦਾ ਨਾਂ ਇਹਨਾਂ ਨੇ ਸ਼ਨੀ ਦਿਓਲ ਰੱਖਿਆ ਤੇ ਦੂਜੇ ਦਾ ਨਾਂ ਬੋਬੀ ਦਿਓਲ ਰੱਖਿਆ। ਇਸ ਤੋਂ ਬਾਅਦ ਇਹਨਾਂ ਦੇ ਘਰ ਪਹਿਲੇ ਵਿਆਹ ਤੋਂ ਬਾਅਦ ਦੋ ਕੁੜੀਆਂ ਵੀ ਹੋਈਆਂ, ਜਿਨ੍ਹਾਂ ਦੇ ਵਿੱਚੋਂ ਇੱਕ ਦਾ ਨਾਂ ਵਿਜੇਤਾ ਦਿਓਲ ਤੇ ਦੂਜੀ ਦਾ ਨਾਂ ਅਜੀਤਾ ਦਿਓਲ ਹੈ। ਮੁੰਬਈ ਦੇ ਵਿੱਚ ਐਕਟਰ ਬਣਨ ਤੋਂ ਬਾਅਦ ਉਹਨਾਂ ਨੇ ਮਸ਼ਹੂਰ ਐਕਟਰਨੀ ਹੇਮਾ ਮਾਲਿਨੀ ਨਾਲ ਦੂਜਾ ਵਿਆਹ ਕੀਤਾ, ਜਿਸ ਤੋਂ ਬਾਅਦ ਇਹਨਾਂ ਦੇ ਘਰ ਦੋ ਕੁੜੀਆਂ ਨੇ ਜਨਮ ਲਿਆ। ਇੱਕ ਦਾ ਨਾਂ ਇਹਨਾਂ ਨੇ ਈਸ਼ਾ ਦਿਓਲ ਰੱਖਿਆ ਤੇ ਦੂਜੀ ਦਾ ਨਾਂ ਇਹਨਾਂ ਨੇ ਅਹਾਨਾ ਦਿਓਲ ਰੱਖਿਆ। ਤੁਹਾਨੂੰ ਦੱਸ ਦਈਏ ਕਿ ਬੋਬੀ ਦਿਓਲ ਨੇ ਆਪਣੇ ਮੁੰਡੇ ਦਾ ਨਾਂ ਆਪਣੇ ਪਿਤਾ ਧਰਮੇਂਦਰ ਦੇ ਨਾਂ 'ਤੇ ਰੱਖਿਆ, ਧਰਮ ਸਿੰਘ ਦਿਓਲ। ਇਸ ਤੋਂ ਬਿਨਾਂ ਧਰਮੇਂਦਰ ਨੇ ਰਾਜਨੀਤੀ ਦੇ ਵਿੱਚ ਵੀ ਪੈਰ ਧਰਿਆ ਤੇ BJP ਦੇ ਵਿੱਚ ਸ਼ਾਮਲ ਹੋ ਗਏ। ਇਹ ਸਾਲ 2004 ਤੋਂ ਲੈ ਕੇ ਸਾਲ 2009 ਤੱਕ ਬੀਕਾਨੇਰ ਰਾਜਸਥਾਨ ਤੋਂ ਮੈਂਬਰ ਆਫ ਪਾਰਲੀਮੈਂਟ ਰਹੇ। ਤੁਹਾਨੂੰ ਦੱਸ ਦਈਏ ਕਿ ਧਰਮੇਂਦਰ ਨੂੰ ਸ਼ੂਟਿੰਗ ਤੋਂ ਬਿਨਾਂ ਆਪਣੇ ਫਾਰਮ ਹਾਊਸ ਦੇ ਵਿੱਚ ਖੇਤਾਂ ਦੇ ਵਿੱਚ ਕੰਮ ਕਰਨਾ ਬਹੁਤ ਚੰਗਾ ਲੱਗਦਾ ਸੀ। ਤੁਹਾਨੂੰ ਇਹ ਵੀ ਦੱਸ ਦਈਏ ਕਿ ਆਪਣੇ ਸਮੇਂ ਦੇ ਵਿੱਚ ਇਹ ਸ਼ਰਾਬ ਵੀ ਬਹੁਤ ਪੀਂਦੇ ਸੀ, ਪਰ ਸਰੀਰਕ ਤੰਗੀ ਕਾਰਨ ਇਹਨਾਂ ਨੇ ਸਾਲ 2010 ਦੇ ਵਿੱਚ ਸ਼ਰਾਬ ਪੀਣੀ ਛੱਡ ਦਿੱਤੀ ਸੀ। ਸਾਲ 2025 ਦੇ ਵਿੱਚ ਇਹਨਾਂ ਦੀ ਖੱਬੀ ਅੱਖ ਦੇ ਵਿੱਚ ਕੋਈ ਨੁਕਸ ਆ ਗਿਆ ਸੀ। 31 ਅਕਤੂਬਰ 2025 ਨੂੰ ਇਹਨਾਂ ਨੂੰ ਸਾਹ ਲੈਣ 'ਚ ਸਮੱਸਿਆ ਆਉਣ ਲੱਗੀ, ਜਿਸ ਤੋਂ ਬਾਅਦ ਇਹਨਾਂ ਦਾ ਮੁੰਬਈ ਦੇ ਬਰੀਚ ਕੈਂਡੀ ਹਸਪਤਾਲ ਦੇ ਵਿੱਚ ਇਲਾਜ ਕਰਵਾਇਆ ਗਿਆ। ਉਸ ਤੋਂ ਬਾਅਦ 10 ਨਵੰਬਰ ਨੂੰ ਫੇਰ ਉਹੀ ਸਾਹ ਲੈਣ ਦੀ ਪ੍ਰੋਬਲਮ ਫੇਰ ਦੁਬਾਰਾ ਹੋਈ ਤੇ ਉਹਨਾਂ ਨੂੰ ਵੈਂਟੀਲੇਟਰ ਤੇ ਵੀ ਰੱਖਿਆ ਗਿਆ। 11 ਨਵੰਬਰ ਸਾਲ 2025 ਨੂੰ ਸੋਸ਼ਲ ਮੀਡੀਆ ਤੇ ਝੂਠੀ ਖਬਰ ਫੈਲ ਗਈ ਸੀ ਕਿ ਧਰਮੇਂਦਰ ਦੀ ਮੌਤ ਹੋ ਚੁੱਕੀ ਹੈ, ਜਿਸ ਤੋਂ ਬਾਅਦ ਇਹਨਾਂ ਦੀ ਪਤਨੀ ਹੇਮਾ ਮਾਲਿਨੀ ਤੇ ਈਸ਼ਾ ਦਿਓਲ ਨੇ ਸੋਸ਼ਲ ਮੀਡੀਆ ਤੇ ਲੋਕਾਂ ਨੂੰ ਅਸਲੀਅਤ ਦੱਸੀ ਕਿ ਧਰਮੇਂਦਰ ਦੀ ਮੌਤ ਦੀ ਖਬਰ ਝੂਠੀ ਹੈ, ਉਹ ਠੀਕ ਠਾਕ ਨੇ। ਤੇ ਹੁਣ ਆਖਰਕਾਰ 24 ਨਵੰਬਰ ਸਾਲ 2025 ਨੂੰ ਧਰਮੇਂਦਰ ਜੀ ਨੇ ਮੁੰਬਈ ਆਪਣੇ ਘਰ 'ਚ ਹੀ ਆਪਣੀ ਜ਼ਿੰਦਗੀ ਦੇ ਆਖਰੀ ਸਾਹ ਲਏ।
ਮੌਤ ਤੋਂ ਕੁਝ ਦਿਨ ਪਹਿਲਾਂ ਇਹ ਕਾਫੀ ਬਿਮਾਰ ਰਹੇ ਤੇ ਹਸਪਤਾਲ ਦੇ ਵਿੱਚ ਦਾਖਲ ਵੀ ਰਹੇ, ਪਰ ਮੌਤ ਤੋਂ 3-4 ਦਿਨ ਪਹਿਲਾਂ ਉਹਨਾਂ ਨੂੰ ਹਸਪਤਾਲ 'ਚੋਂ ਛੁੱਟੀ ਕਰ ਦਿੱਤੀ ਗਈ ਸੀ, ਜਿਸ ਤੋਂ ਬਾਅਦ 24 ਨਵੰਬਰ ਨੂੰ ਅਚਾਨਕ ਹੀ ਉਹਨਾਂ ਦੀ ਮੌਤ ਹੋ ਗਈ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦਾ ਦਾਹ ਸੰਸਕਾਰ ਪਵਨ ਹੰਸ ਸ਼ਮਸ਼ਾਨ ਘਾਟ ਦੇ ਵਿੱਚ ਕੀਤਾ ਗਿਆ। ਦਾਹ ਸੰਸਕਾਰ ਵੇਲੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਮੇਤ ਕਈ ਦਿੱਗਜ ਹਸਤੀਆਂ ਵੀ ਉੱਥੇ ਮੌਜੂਦ ਸੀ ਤੇ ਸਾਰਿਆਂ ਨੇ ਉਹਨਾਂ ਨੂੰ ਸ਼ਰਧਾਂਜਲੀ ਦੇ ਫੁੱਲ ਭੇਟ ਕੀਤੇ।
उनके नाम जो नहीं जानते कितना दम है मुझ में। एक शेर सुनाता हूँ। दिले आशिकाना भरा नहीं, दिले आशिकाना भरा नहीं, प्यास मोहब्बत बुझी नहीं। ऐसे पीरे मोहब्बत हैं हम, पीरी से जवानी गई नहीं। पीरी समझते ना, बुढ़ापा।
ਸੋ ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਉਹਨਾਂ ਨੂੰ ਸ਼ਰਧਾਂਜਲੀ ਦੇ ਫੁੱਲ ਭੇਟ ਕਰ ਸਕਦੇ ਹੋ। ਤੁਸੀਂ ਆਪਣੇ ਦੋਸਤਾਂ ਮਿੱਤਰਾਂ ਤੱਕ ਇਹ ਵੀਡੀਓ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਸਾਰਿਆਂ ਨੂੰ ਧਰਮੇਂਦਰ ਜੀ ਦੇ ਜੀਵਨ ਬਾਰੇ ਪਤਾ ਲੱਗ ਸਕੇ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਸਾਡੇ YouTube channel O Punjab ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।
तमाम भाई बहनों को, बच्चे बच्चियों को दशहरे की शुभकामनाएं। भगवान आपको लंबी सेहत दे, खुशियां दे, आप नेक बन कर रहें, फिर तो तरक्की ही तरक्की है।